ਸਰ ਸਾਡੇ ਨਾਲ ਬਹੁਤ ਨਾਇਨਸਾਫੀ ਹੋ ਰਹੀ ਹੈ ਰਾਜਵਿੰਦਰ ਕੋਰਾ ਕਿਹੜੀ ਜਗ੍ਹਾ ਲੜਾਈ ਗੁਰਮੀਲ ਪਰਖਚੇ ਅੱਛਾ ਕੀ ਹੋਇਆ ਸਰ ਸਾਡੇ ਘਰ ਤੇ ਦੋ ਵਾਰੀ ਹਮਲਾ ਹੋ ਚੁੱਕਿਆ ਆ ਤੇ ਸਾਡੀ ਸੁਣਵਾਈ ਪਹਿਲਾਂ ਵੀ ਨਹੀਂ ਹੋਈ ਹੈਗੀ ਤਾਂ ਹੁਣ ਵੀ ਨਹੀਂ ਹੋ ਰਹੀ ਕਿਤੇ ਅੱਛਾ ਜੀ ਹਾਂਜੀ ਕਿਹੜਾ ਫਰਮਾਨ ਸਾਨੂੰ ਟਿੱਬਾ ਰੋਟਾਣਾ ਲੱਗਦਾ ਹੈ। ਇਹ ਮੇਰਾ ਮਾਮਲਾ ਕੀ ਹੈ ਸਾਰਾ? ਮਾਮਲਾ ਸਰ ਕੁਛ ਨਹੀਂ ਘਰ ਦੇ ਨਾਲ ਇੱਕ ਪਾਗਲ ਔਰਤ ਰਹਿੰਦੀ ਆ। ਅਸੀਂ ਉਹਨੂੰ ਰੋਟੀ ਦਿੰਦੇ ਸੀਗੇ ਤੇ ਮੈਂ ਉਸ ਦਿਨ ਘਰੇ ਹੈ ਨਹੀਂ ਸੀ। ਮੇਰੇ ਹਸਬੰਡ ਠੀਕ ਨਹੀਂ ਸੀਗੇ। ਉਹਨਾਂ ਨੇ ਕਹਿ ਦਿੱਤਾ ਵੀ ਮੈਂ ਰੋਟੀ ਅੱਜ ਨਹੀਂ ਤੈਨੂੰ ਬਣਾ ਕੇ ਦੇ ਸਕਦਾ ਮੇਰੀ ਵਾਈਫ ਘਰੇ ਹੈ ਨਹੀਂਗੇ। ਉਹ ਉਹਨਾਂ ਨੂੰ ਆ ਕੇ ਗਾਲਾਂ ਕੱਢਣ ਲੱਪੀ ਬੇਟਾ ਪਕੜ ਕੇ ਉਹਨਾਂ ਨੂੰ ਉਹਨਾਂ ਦੇ ਘਰ ਛੱਡਣ ਚ ਲੱਗਿਆ ਵੀ ਤੁਸੀਂ ਨਾ ਬੋਲੋ। ਉਹ ਗਲੀ ਦੇ ਵਿੱਚ ਬੇਟੇ ਨੂੰ ਗਾਲਾਂ ਕੱਢਣ ਲੱਪੀ। ਜਦੋਂ ਉਹਨਾਂ ਨੇ ਬੇਟੇ ਨੂੰ ਗਾਲਾਂ ਕੱਢੀਆਂ ਬੇਟੇ ਨੇ ਉਹਨਾਂ ਨੂੰ ਗੁੱਸੇ ਵਿੱਚ ਕਿਹਾ ਚੱਲ ਤੂੰ ਆਪਣੇ ਘਰੇ ਮੱਲੇ ਵਾਲੇ ਵੀ ਭੇਜਣ ਲੱਪੇ ਤੇ ਸਾਹਮਣੇ ਗਵਾਂਢੀ ਆ ਕੇ ਬੇਟੇ ਮੇਰੇ ਨੂੰ ਗਾਲਾਂ ਕੱਢਣ ਲੱਗ ਪਈ ਅੰਦਰ ਆ ਕੇ ਮੇਰੇ ਹਸਬੈਂਡ ਦੇ ਹੱਥੋਂ ਪਈ ਹੋਏ ਨੇ ਦੱਸੋ ਸਰ ਇਹ ਕਿੱਧਰ ਦੀ ਨਾਇਨਸਾਫੀ ਆ ਤੁਸੀਂ ਦੱਸਿਆ ਵੀ ਘਰ ਆ ਕੇ ਜਿਹੜਾ ਹਾਂਜੀ ਮੇਰੇ ਘਰ ਆ ਕੇ ਹਾਂਜੀ ਸਾਡੇ ਕੋਲ ਵੀਡੀਓ ਹੈਗੀ ਐ ਸਰ ਮੇਰੇ ਕੋਲ ਸਾਰੇ ਪ੍ਰੂਫ ਨੇ ਕੋਣ ਲੋਕ ਸੀ ਬਿਲਕੁਲ ਮੇਰੇ ਸਾਹਮਣੇ ਵਾਲੇ ਗਵਾਂਢੀ ਨੇ ਸਰ ਲੜਾਈ ਦਾ ਕਾਰਨ ਕੀ ਸੀ ਲੜਾਈ ਦਾ ਕਾਰਨ ਇੱਕ ਪਾਗਲ ਪਿੱਛੇ ਹੋਇਆ ਹੈ ਇੱਕ ਪਾਗਲ ਹੋ ਰਿਹਾ ਤਾਂ ਹਾਂਜੀ ਹਾਂਜੀ ਤੇ ਉਹ ਕੀ ਕਰਨ ਰਿਹਾ ਵੀ ਉਹਦੇ ਕਰਕੇ ਤੁਹਾਡੇ ਨਾਲ ਇੰਨਾ ਲੜਾਈ ਹੋ ਗਈ ਇੰਨਾ ਝਗੜਾ ਵੱਧ ਗਿਆ ਸਰ ਇੰਨਾ ਝਗੜਾ ਕੋਈ ਨਹੀਂ ਵਧਣਾ ਸੀਗਾ ਉਹਨਾਂ ਦੇ ਹਸਬੰਦ ਨਸ਼ੇ ਕਰਦੇ ਨੇ ਉਹ ਥੋੜੇ ਜੇ ਉਹਨਾਂ ਦਾ ਬੇਟਾ ਵੀ ਥੋੜਾ ਦੂਸਰੀ ਕੈਟਾਗਰੀ 'ਚ ਆ ਉਹ ਮੰਨਤਾ ਨਾ ਰਹਿੰਦਾ ਖੁਦ ਮੰਨਤੇ ਆ ਉਹਨਾਂ ਦਾ ਬੇਟਾ ਹਾਂਜੀ ਉਹਨਾਂ ਨੇ ਬਸ ਉਹ ਮੁੰਡੇ ਬੁਲਾ ਲਏ ਯਾਰ ਬਾਰੂ ਬਾਰੂ ਮੁੰਡੇ ਬੁਲਾ ਕੇ ਉਹਨਾਂ ਨੇ ਮੇਰੇ ਘਰ ਤੇ ਅਟੈਕ ਕਰਵਾਇਆ ਪੂਰਾ ਮੱਲਾ ਸਰਗਵਾਇਆ ਕੀ ਨੁਕਸਾਨ ਸਰ ਮੇਰਾ ਨੁਕਸਾਨ ਬਹੁਤ ਜ਼ਿਆਦਾ ਹੈ ਮੇਰੇ ਹਸਬੰਦ ਦੀ ਬਹੁਤ ਜ਼ਿਆਦਾ ਸੀਰੀਅਸ ਨੇ ਮੇਰੇ ਹਸਬੰਦ ਦੇ ਕੋਲ ਪਏ ਨੇ ਕੀ ਹੋਇਆ ਇਹਨਾਂ ਨੂੰ ਇਹਨਾਂ ਨੂੰ ਅਟੈਕ ਹੋ ਗਿਆ ਸੀਗਾ ਫਿਰ ਮੈਂ ਉਸੇ ਟਾਈਮ ਹਸਪੀਟਲ ਲੈ ਗਈ ਸੀਗੀ ਹਾਂਜੀ ਤੇ ਉਸ ਤੋਂ ਬਾਅਦ ਮੇਰੇ ਵੀ ਕਾਫੀ ਸੱਟਾਂ ਲੱਗੀਆਂ ਦੇਖੋ ਪੈਰ ਤੇ ਵੀ ਲੱਗੀ ਹੋਈ ਆ ਸਰ ਸਾਈਡ ਤੇ ਵੀ ਲੱਗੀ ਆ ਮੈਂ ਹੁਣ ਵੀ ਬੈਲਟ ਪਾਈ ਹੋਈ ਆ ਅੱਛਾ ਜੀ ਹਾਂਜੀ ਤੇ ਉਸ ਤੋਂ ਬਾਅਦ ਇਹ ਬੇਟਾ ਮਤਲਬ ਕਿ ਘਰ ਦੇ ਪੰਜ ਸੱਤ ਘਰ ਛੱਡ ਕੇ ਰਹਿੰਦੇ ਨੇ ਇਹ ਮੈਨੂੰ ਸਾਨੂੰ ਛਡਾਉਣ ਵਾਸਤੇ ਆਏ ਅੱਛਾ ਸਾਨੂੰ ਛਡਾਉਣ ਵਾਸਤੇ ਇਹਨਾਂ ਦੇ ਘਰ ਇੱਟਾਂ ਬੇਅੰਤ ਬਰਸਾਈਆਂ ਰਾਤ ਨੂੰ 12: ਤੇ ਫੋਲਿਸ ਨੂੰ ਹੋਇਆ ਇਤਲਾਹ ਦਿੱਤੀ ਹਾਂਜੀ ਬਿਲਕੁਲ ਦਿੱਤੀ ਸੀਗੀ ਫਿਰ ਥਾਣੇ ਦੇ ਵਿੱਚ ਪੁਲਸ ਵਾਲੇ ਆਏ ਘੰਟੇ ਡੇਢ ਘੰਟੇ ਬਾਅਦ ਆਏ ਸੀ ਨਾ ਅੱਛਾ ਜੀ ਕੈਂਡੀਡੇਟ ਘੰਟੇ ਬਾਅਦ ਫੋਨ ਆਇਆ ਫੋਨ ਨੰਬਰ ਤੇ ਫੋਨ ਕਰਨ ਤੋਂ ਬਾਅਦ ਵੀ ਘੰਟੇ ਬਾਅਦ ਪੁਲਸ ਵਾਲੇ ਆਏ ਆ ਠੀਕ ਹੈ ਉਸ ਤੋਂ ਬਾਅਦ ਵੀ ਉਹਨਾਂ ਨੇ ਆ ਕੇ ਸਾਡੀ ਰਿਪੋਰਟ ਦਰਜ ਕੀਤੀ ਆ ਰਿਪੋਰਟ ਦਰਜ ਕਰਨ ਤੋਂ ਬਾਅਦ ਹਜੇ ਤੱਕ ਅਜੇ ਤੀਜਾ ਦਿਨ ਹੈ ਤਿੰਨ ਦਿਨ ਹੋ ਗਏ ਤਿੰਨ ਦਿਨ ਹੋ ਗਏ ਕੋਈ ਕਾਰਵਾਈ ਨਹੀਂ ਕੀਤੀ ਗਈ ਅਸੀਂ ਕੱਲ ਅਸੀਂ ਕੱਲ ਵੀ ਗਏ ਸੀ ਜੀ ਕੱਲ ਵੀ ਐਸਐਚਓ ਨੂੰ ਮਿਲ ਕੇ ਆਏ ਆ ਉਹਨਾਂ ਨੇ ਕਿਹਾ ਸੀ ਕਿ ਕਿਸੇ ਸਰੇ 11 ਵਜੇ ਤੱਕ ਕੋਈ ਨਾ ਕੋਈ ਹੱਲ ਕਰਾਂਗੇ ਤੁਹਾਡਾ ਕੋਈ ਕਾਰਵਾਈ ਕਰ ਦੇਣਗੇ ਤੇ ਮੁੰਡੇ ਲੈ ਕੇ ਆਵਾਂਗੇ ਜਾ ਕੇ ਪਰ ਹਜੇ ਤੱਕ ਸਾਨੂੰ ਕੋਈ ਵੀ ਅਪਡੇਟ ਨਹੀਂ ਹੈਗਾ ਉੱਥੇ ਦਾ ਹੁਣ ਤੱਕ ਫੋਨ ਆਇਆ ਨਹੀਂ ਤੱਕ ਕਿਸੇ ਦਾ ਫੋਨ ਨਹੀਂ ਆਇਆ ਥਾਣੇ ਚ ਕੋਈ ਵੀ ਕੱਲ ਵੀ ਅਸੀਂ ਥਾਣੇ ਰਾਜ ਨੂੰ ਫੋਨ ਕਰਕੇ ਪੁੱਛਿਆ ਕਿ ਅਸੀਂ ਆ ਜੀਏ ਉਹ ਕਹਿੰਨੇ ਕਹਿੰਦੇ ਨਹੀਂ ਅਸੀਂ ਤੁਹਾਨੂੰ ਫੋਨ ਕਰਾਂਗੇ 3 ਵਜੇ ਤੱਕ ਮੈਡੀਕਲ ਆਊਗਾ ਤੇ ਮੈਡੀਕਲ ਤੋਂ ਬਾਅਦ ਵੀ ਸਾਨੂੰ ਹਜੇ ਤੱਕ ਕੋਈ ਰਿਪੋਰਟ ਨਹੀਂ ਆਈ ਕੋਈ ਫੋਨ ਨਹੀਂ ਆਇਆ ਇਹਨਾਂ ਦਾ ਅਸੀਂ ਕਰੀਏ ਤਾਂ ਕਰੀਏ ਫੋਨ ਇਹਨਾਂ ਦਾ ਕੋਈ ਫੋਨ ਨਹੀਂ ਆਇਆ ਬੜੀ 30 ਤੋਂ 35 ਮ ਇਟਾ ਚਲਾंदे ਪਈਆਂ ਮੇਰੀਆਂ ਗੁੜੀਆਂ ਆ 8 ਸਾਲ ਦੀ ਮੇਰੀ ਗੁੜੀਆ ਇੱਕ 6 ਸਾਲ ਦੀ ਠੀਕ ਆ ਹਜੇ ਤੱਕ ਵੀ ਗੁੜੀਆਂ ਮੇਰੇ ਘਰੇ ਸੈਮੀਆ ਪਈਆਂ ਹੋਈਆਂ ਆ ਕੁੰਡਾ ਖੜਕਦਾ ਕੋਈ ਖੜਕਾਉਂਦਾ ਨਾ ਤਾਂ ਡਰ ਕੇ ਅੰਦਰ ਨੂੰ ਭੱਜਦੀਆਂ ਨੇ ਸਿਰਫ ਇਹਨਾਂ ਦੇ ਕਾਰਨ ਇਹ ਇੱਥੇ ਖੜਕੇ ਕੇ ਇਹ ਆ ਸੀ ਤੁਹਾਡਾ ਛੱਡਣਾ ਕੋਈ ਵੀ ਨਹੀਂਗਾ ਠੀਕ ਆ ਸਾਡੇ ਘਰ ਤੇ ਇਟਾ ਚਲੀਆਂ ਜਿਹੜੇ ਕਹਿੰਦੇ ਆ ਨਾਲ ਦੇ ਚਾਦਰਾਂ ਟੁੱਟੀਆਂ ਚਾਦਰਾਂ ਟੁੱਟੀਆਂ ਕਿਸੇ ਦਿਨ ਟੁੱਟੀਆਂ ਸੀ ਫੋਟੇ ਤੁਸੀਂ ਲੈ ਸਕਦੇ ਆ ਠੀਕ ਆ ਅੱਖਾਂ 'ਚ ਸੁਰਮੇ ਪਾਪਾ ਕਹਿੰਦਾ ਸਾਹਮਣੇ ਸਾਰੇ ਸਾਹਮਣੇ ਮੁਰੇ ਆਈ ਜਾਂਦੇ ਆ ਪਰ ਇਹ ਚਾ ਕੇ ਤੁਸੀਂ ਦੇਖੋਗੇ ਤੁਸੀਂ ਕੈਮਰੇ ਮਾਰ ਉੱਪਰ ਇੱਟਾਂ ਪਈਆਂ ਹਜੇ ਤੱਕ ਅਸੀਂ ਸਾਫ਼ ਨਹੀਂ ਕਰਵਾਈਆਂ ਠੀਕ ਹੈ ਜੀ ਦੂਜੀ ਗੱਲ ਸਾਡੇ ਘਰ ਦੇ ਅੰਦਰ ਵੱੜ ਕੇ ਅਟੈਕ ਕੀਤਾ ਆ ਮੇਰੀ ਵਾਈਫ ਦੇ ਘਰ ਚ ਚੈਨੀ ਪਈ ਸੀ ਉਹ ਵੀ ਖਿੱਚ ਕੇ ਲੈ ਕੇ ਗਏ ਆ ਨਿਸ਼ਾਨੀ ਠੀਕ ਹੈ ਹਾਂ ਜੀ ਸਰ ਹੋ ਸਕਦੇ ਨੇ ਨਿਸ਼ਾਨੀ ਆ ਜੀ ਸਾਰੀ ਫੋਟੇ ਸਾਰੀ ਫੋਟ ਮੈਂ ਤੁਹਾਨੂੰ ਦੇ ਸਕਦੇ ਟੋਕ ਟੋਕ ਕੱਲੀ ਕੱਲੀ ਸੀ ਫੋਟੇ ਪੁਲਿਸ ਨੂੰ ਸਾਰਾ ਦੱਸਿਆ ਤੁਸੀਂ ਸਭ ਕੁਝ ਦੱਸਿਆ ਹੋਇਆ ਪੁਲਿਸਦਾਰ ਨੂੰ ਦੱਸਿਆ ਜਦੋਂ ਸੀ ਰਿਪੋਰਟ ਖਾਣ ਗਏ ਸੀਗੇ ਪੁਲਿਸ ਵਾਲੇ ਕਹਿੰਦੇ ਮੈਂ ਇੱਥੇ ਤੱਕ ਹੀ ਰਿਪੋਰਟ ਲਿਖਣੀ ਆ ਇੱਥੋਂ ਅੱਗੇ ਮੈਂ ਨਹੀਂ ਲਿਖਣੀ ਕਹਿੰਦਾ ਕਿਉਂ ਕਾਰਨ ਤੁਸੀਂ ਗੱਲ ਕਰ ਰਹੇ ਹੋ ਕਿ ਮੰਦਬੁੱਧੀ ਔਰਤ ਦੇ ਕਰਕੇ ਉਹ ਉਹਨਾਂ ਦੀ ਕੁਛ ਲੱਗਦੀ ਹੈ ਮੰਦਬੁੱਧੀ ਕੁਛ ਨਹੀਂ ਲੱਗਦੀ ਹੈਗੀ ਉਸ ਕੋਲ ਦੀ ਉਹਨੂੰ ਸੋ ਮਨੁੱਖਤਾ ਦੀ ਸੇਵਾ ਵਾਲੇ ਨੂੰ ਮੈਂ ਕਾਲ ਵੀ ਕੀਤੀ ਸੀ ਮੇਰੇ ਕੋਲ ਉਸ ਚੀਜ਼ ਦੀ ਮੇਰੇ ਕੋਲ ਉਸ ਚੀਜ਼ ਦੀ ਵੀਡੀਓ ਪਈ ਹੈ ਪ੍ਰੂਫ ਹੈ ਇਹ ਮੇਰੇ ਤੋਂ ਵੀਡੀਓ ਪ੍ਰੂਫ ਹੈ ਕਿ ਮਨੁੱਖਤਾ ਦੀ ਸੇਵਾ ਵਾਲੇ ਨੇ ਮੈਨੂੰ ਇਹ ਵੀ ਕਿਹਾ ਸੀਗਾ ਕਿ ਚਲੋ ਤੁਸੀਂ ਕੋਈ ਗੱਲ ਨਹੀਂ ਸਾਨੂੰ ਇਹਦੀ ਵੀਡੀਓ ਬਣਾ ਕੇ ਭੇਜੋ ਵੀ ਅਸੀਂ ਉਹਨੂੰ ਆ ਕੇ ਲੈ ਜਾਵਾਂਗੇ ਠੀਕ ਹੈ ਜੀ ਆ ਉਸ ਚੀਜ਼ ਉਹਦੀ ਵੀਡੀਓ ਹੈ ਮੇਰੇ ਹਸਬੰਡ ਖਤਮ ਹੋਏ ਸਾਰਾ ਕੁਝ ਮੱਲੇ ਹਸਬੰਡ ਦੇ ਐਕਸਪਾਇਰ ਹੋਏ ਸਾਰੇ ਮੱਲੇ ਨੇ ਪੈਸੇ ਇਕੱਠੇ ਕਰਕੇ ਆ ਇਹ ਵੀ ਸਾਹਮਣ ਮੇਰੇ ਹਸਬੰਦ ਬਿਮਾਰ ਵੀ ਉਹਦੇ ਜਾ ਕੇ ਕਟਾਣੀ ਸਭ ਫੁੱਲ ਤਾਰ ਕੇ ਆਏ ਸਾਰਾ ਕੁਝ ਕਰਕੇ ਆਏ ਉਸ ਤੋਂ ਬਾਅਦ ਉਹ ਸਾਡੇ ਘਰ ਆ ਕੇ ਰੋਟੀ ਪਾਣੀ ਚਾਹ ਪਾਣੀ ਜਿਦਾ ਦਿਲ ਕਰਦਾ ਸੀ ਪਿੰਦੀ ਸੀ ਉਹ ਅੱਛਾ ਸਾਡਾ ਕਸੂਰ ਇਹ ਸੀਗਾ ਇਹ ਕੀ ਕਰਦਾ ਸੀ ਦੇ ਬਸੇ ਕੰਮਕਾਰ ਵਾਲੇ ਬੰਦੇ ਆ ਬੱਚਿਆਂ ਨੂੰ ਵੀ ਉਹ ਮਾਰਦੀ ਆ ਉਹ ਲੇਡੀਜ਼ ਐ ਫਿਰ ਅਸੀਂ ਕੀ ਕਰਾਂਗੇ ਉਹਦਾ ਕੀ ਕਰਾਂ ਸਾਡਾ ਕਸੂਰ ਇਹ ਕਿ ਬੜੀ ਅਸੀਂ ਛੜਾਣ ਵਾਸਤੇ ਇਹਨਾਂ ਨੂੰ ਆ ਗਏ ਓ ਛੜਾਂ ਦੇ ਚੱਕਰ 'ਚ ਸਾਡੇ ਤੇ ਇੰਨੀ ਜਿਆਦਾ ਗੁੰਡਾਗਰਦੀ ਦਿਖਾਈ ਗਈ ਨਾ 30 ਤੋਂ 35 ਮੁੰਡੇ ਲੈ ਕੇ ਸਾਡੇ ਕੋਲ ਫੋਟੇਜ ਪਈ ਆ ਥੱਲੋਂ ਇੱਟਾਂ ਜੰਦੀਆਂ ਬਾਅਦ 'ਚ ਸਾਡੀ ਕੋਈ ਰਿਪੋਰਟ ਵੀ ਲੈ ਕੇ ਗਿਆ ਕੋਈ ਪ੍ਰੈਸ ਵਾਲਾ ਆਇਆ ਸੀਗਾ ਇੱਥੇ ਕਹਿ ਕੇ ਵੀ ਗਿਆ ਈ ਕਹਿੰਗੇ ਚਲੋ ਅਸੀਂ ਕਰਾਂਗੇ ਉਹਨੇ ਪ੍ਰੈਸ 'ਚ ਵੀ ਇਹੀ ਕਹਿਤਾ ਜੇ ਉਪਰ ਇੱਟਾਂ ਆਈਆਂ ਤਾਂ ਥੱਲੋਂ ਚੱਲੀਆਂ ਜੇ ਉਪਰ ਇੱਟਾਂ ਆਈਆਂ ਤਾਂ ਫੇਰ ਅਸੀਂ ਪਲਾਟ ਦੇ ਨਾਲ ਤੇ ਅਰੇ ਗਟਰ ਪਈ ਆ ਇਹਨਾਂ ਦੇ ਨਾਲ ਤਾਂ ਨਹੀਂ ਸੀ ਇੱਟਾਂ ਰੱਖ ਗਏ ਸੀ ਆਕੇ ਸਾਫ਼ ਦਿਖਦੇ ਪਏ ਇੱਟਾਂ ਚੱਕ-ਚੱਕ ਕੇ ਲਕੋ ਲਕੋ ਇੱਟਾਂ ਜਿਹੜੀਆਂ ਲੁਕੀਆਂ ਸੀ ਚੱਕ-ਚੱਕ ਕੇ ਮਾਰਦੇ ਪਏ ਆ ਠੀਕ ਹੈ ਸਭ ਦੇਖਦਾ ਪਿਆ ਸਾਡੇ ਕੋਟੇ ਦੇ ਬਨੇਰੇ ਤੱਕ ਟੁੱਟੇ ਹੋਏ ਆ ਇਹਨਾਂ ਦਾ ਤਾਂ ਕੁਝ ਵੀ ਨਹੀਂ ਗਿਆ ਹਜੇ ਕਹਿ ਸਕਦੇ ਆ ਵੀ ਠੀਕ ਹੈ ਸਾਡੇ ਸਾਡ ਮੇਰਾ ਹਸਪੀਟਲ ਦਾ ਕੰਮ ਹੈ ਸਾਡੇ ਕੋਲ ਰਾਤ ਨੂੰ ਇੱਕ ਮੁੰਡਾ ਸੈਂਪਲ ਲੈਣ ਵਾਸਤੇ ਮੇਰੇ ਕੋਲੇ ਆਉਂਦਾ ਆ ਲੈਬੋਰੀਟਰੀ ਤੋਂ ਬਲੱਡ ਸੈਂਪਲ ਲੈਣ ਵਾਸਤੇ ਆਇਆ ਉਹਦੇ ਤੇ ਵੀ ਅਟੈਕ ਕੀਤਾ ਗਿਆ ਉਹਦਾ ਉਹ ਬੋਲਟ ਮੋਟਰਸਾਈਕਲ ਸੀ ਉਹ ਵੀ ਬੰਨਤਾ ਉਹਨਾਂ ਨੇ ਅੱਛਾ ਮਤਲਬ ਉਹਦਾ ਕਸੂਰ ਵੀ ਕੋਈ ਨਹੀਂ ਸੀ ਉਹਦਾ ਕਸੂਰ ਵੀ ਕੋਈ ਨਹੀਂ ਸੀ ਸਿਰਫ ਸੈਂਪਲ ਲੈਣ ਵਾਸਤੇ ਮੇਰੇ ਕੋਲੇ ਆਇਆ ਸੀਗਾ ਜਿਹੜਾ ਵੀ ਤੁਹਾਨੂੰ ਮਿਲਣ ਮੇਰਾ ਡੀਡੀਸਨ ਸੈਟ ਅਡਰੈਸ ਮਰਾਲਾ ਚੋਡੇ ਵਿੱਚ ਮਤਲਬ ਕਹਿ ਸਕਦੇ ਵੀ ਸਾਨੂੰ ਇਹ ਹੀ ਪੁੱਛਣਾ ਸੀ ਕਿ ਤੁਸੀਂ ਵਿੱਚ ਮੈਨੂੰ ਸੜਨ ਕਿਤੇ ਆ ਕੇ ਤੁਸੀਂ ਵਿੱਚ ਉਹਨਾਂ ਇਹਨਾਂ ਨੂੰ ਤਿੰਨ ਘਰ ਛੱਡ ਕੇ ਜੋ ਕਰਵਾਇਆ ਉਹਨਾਂ ਨੇ ਕਰਵਾਇਆ ਸਰ ਪੁਲਿਸ ਇਸ ਵਿੱਚ ਕੋਈ ਕਾਰਵਾਈ ਨਹੀਂ ਕਰ ਕੋਈ ਹਜੇ ਤਾਂ ਕੋਈ ਕਾਰਵਾਈ ਨਹੀਂ ਹੈਗੀ ਹਜੇ ਤਾਂ ਕੋਈ ਮੁੰਡੇ ਨੇ ਚੱਕੇ ਕੀ ਕਹਿਣਾ ਉਹਨਾਂ ਦਾ ਹਾਂਜੀ ਕੀ ਕਹਿਣਾ ਉਹਨਾਂ ਦਾ ਉਹਨਾਂ ਨੇ ਕਹਿਣਾ ਇਹ ਪੁਲਿਸ ਵਾਲੇ ਤਾਂ ਕਹਿੰਦੇ ਅਸੀਂ ਕਾਰਵਾਈ ਕਰਾਂਗੇ ਅਸੀਂ ਲੈ ਆਨੇ ਅਸੀਂ 11 ਵਜੇ ਤੱਕ ਦੱਸਾਂਗੇ ਅਸੀਂ 2 ਵਜੇ ਤੱਕ ਦੱਸਾਂਗੇ 3 ਵਜੇ ਮੈਡੀਕਲ ਆਊਗਾ ਤਾਂ ਦੱਸਾਂਗੇ ਹਜੇ ਤੱਕ ਕੁਝ ਵੀ ਨਹੀਂ ਸਾਨੂੰ ਕੋਲ ਇੱਕ ਵੀ ਕੋਲ ਨਹੀਂ ਆਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਪਤਾ ਕੀ ਇਹਨਾਂ ਨੇ ਪੈਸੇ ਜੜਾਤੇ ਹੋਣੇ ਆ ਜੀ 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 ਇਹੀ ਹੋ ਸਕਦਾ ਜੀ ਹੋ ਸਕਦਾ ਸਤਾ ਇਹੀ ਕਹਾਂਗੇ ਇਹਨਾਂ ਨੇ ਪੈਸੇ ਜੜਾਣ ਤੋਂ ਬਾਅਦ ਖਬਰਾਂ ਜਦੋਂ ਖਬਰਾਂ ਹੀ ਚੇਂਜ ਹੋ ਗਈਆਂ ਫਿਰ ਤਾਂ ਪੁਲਿਸ ਵਾਲੇ ਵੀ ਚੇਂਜ ਹੋਈ ਸਕਦੇ ਆ ਜੀ ਉੱਥੇ ਵੀ ਚੜ ਸਕਦੇ ਪੈਸੇ ਤਾਂ ਉਲਟੀ ਮੰਗ ਕਰਦੇ ਸਾਨੂੰ ਮੰਗੇ ਜਿਹੜੇ ਮੁੰਡੇ ਜਿੰਨੇ ਮੁੰਡੇ ਆਏ ਸੀ ਸਾਰੇ ਅਰੈਸਟ ਕੀਤੇ ਜਾਣੇ ਹੋ ਚੁੱਕਿਆ ਆ ਜਿਹੜੇ ਪਹਿਲਾਂ ਮੇਰੇ ਘਰ ਤੇ ਇੱਟਾਂ ਚੱਲੀਆਂ ਸੀ ਮੇਰੇ ਕੋਲ ਉਹ ਵੀ ਸਾਰੇ ਵਿਦ ਪ੍ਰੂਫ ਨੇ ਉਦੋਂ ਵੀ ਮੈਨੂੰ ਪਛਾਤੇ ਮੁੰਡੇ ਲਖਾਈ ਸੀ ਇਹ ਮੁੰਡੇ ਪਰਸੋ ਇਹਨਾਂ ਦੇ ਬੜੀ ਤਿੰਨ ਮੁੰਡੇ ਜਿਹੜੀ ਤੁਹਾਡੀ ਪੰਜੀ ਜਿਹੜੀ ਤਿੰਨ ਮੁੰਡੇ ਬੱਕੇ ਆ ਹਾਂਜੀ ਪਹਿਲਾਂ ਵੀ ਇਹਨਾਂ ਨੇ ਸੀ ਇਹਨਾਂ ਤਿੰਨ ਮੁੰਡੇ ਉਹ ਵੀ ਇਹੀ ਕਰਨ ਚ ਸੀਗਾ ਮਤਲਬ ਪੁਰਾਣੀ ਰੰਜੀ ਸ਼ੇਰ ਜੀ ਹਾਂ ਜੀ ਪੁਰਾਣੀ ਰੰਜੀ ਸ਼ੇਰ ਸਰ ਜਿਹੜੀ ਤੁਹਾਡੀ ਲੜਾਈ ਹੋਈ ਹੈ ਉਹ ਕੋਈ ਸੀਸੀਟੀਵੀ ਵੀਡੀਓ ਸਾਹਮਣੇ ਸਾਰੀ ਸਾਰੀ ਫਿਸਰੀ ਫੋਟੋ ਸਾਰੀ ਹੈਗੀ ਐ ਇਹਨਾਂ ਤੋਂ ਬੜੀ ਅਕਸ਼ੇਆ ਇਕਦਣਾ ਲਖਸ਼ੇ ਲਖਸ਼ੇਆ ਕੇਸ਼ਵ ਠੀਕ ਹੈ ਇਕਦਣਾ ਬੜਾ ਭਰਾ ਆ ਠੀਕ ਹੈ ਜੀ ਇਹਨਾਂ ਨੇ ਤਿੰਨਾਂ ਨੇ ਰਲ ਕੇ ਸਾਡੇ ਤੇ ਈਟਾਂ ਚਲਾਈਆਂ ਨਾਲ 30 ਤੋਂ 35 ਮੁੰਡੇ ਲੈ ਕੇ ਆਏ ਸੀਗੇ ਇਹ ਤਿੰਨ ਮੁੰਡੇ ਸਾਨੂੰ ਕਹਿ ਕੇ ਗਏ ਆ ਇਹ ਤਿੰਨੇ ਮੁੰਡੇ ਸਾਨੂੰ ਧਮਕੀ ਦੇ ਕੇ ਗਏ ਆ ਕਿ ਅਸੀਂ ਤੁਹਾਨੂੰ ਜਾਨ ਤੋਂ ਮਾਰ ਦਿਆਂਗੇ ਚਲਾਈ ਦੇ ਵਿੱਚ ਕਿੰਨੇ ਲੋਕ ਫਟੜ ਹੋਏ ਆ ਕਿੰਨੇ ਸੱਟਾਂ ਲੱਗੀਆਂ ਸਾਡੇ ਤਿੰਨ ਬੰਦੇ ਗਏ ਜੀ ਕਿਹਦੇ ਕਿਹਦੇ ਸਾਡੇ ਇਹਨਾਂ ਦੇ ਹਸਬੰਦ ਉਹਦੇ ਤੇਰੀ ਵਾਈਫ ਚਾਰ ਜਣੇ ਮੇਰਾ ਭਤੀਜਾ ਚਾਰ ਜਨੇ ਹਾਂਜੀ ਚਾਰ ਜਨੇ ਤੇ ਚਾਰਾਂ ਦੀ ਐਮਲ ਕਰਾ ਕੇ ਮੈਂ ਹਾਂਜੀ ਸਾਡੀ ਤਿੰਨਾਂ ਦੀ ਹੈਗੀ ਤਿੰਨਾਂ ਦੀ ਹੋਈ ਆ ਅਸੀਂ ਤਾਂ ਬਾਹਰ ਨਿਕਲ ਨਹੀਂ ਸਕ ਰਹੇ ਸੀ 30 ਤੋਂ 35 ਮੁੰਡੇ ਕਰਦੇ ਬਾਹਰ ਖੜੇ ਸੀ ਸਾਨੂੰ ਤਾਂ ਡਰਾ ਹੀ ਇੰਨਾ ਸੀਗਾ ਇੱਕ ਮੇਰੇ ਫਾਦਰ ਦਾ ਹੈ ਫਾਦਰ ਦੇ ਮੇਰੇ ਦੇ ਪੰਜ ਆਪਰੇਸ਼ਨ ਹੋ ਚੁੱਕੇ ਹੋਏ ਆ ਉਹਨਾਂ ਨੇ ਇੱਕ ਵਾਰੀ ਵੀ ਨਹੀਂ ਦੇਖਿਆ ਮੈਂ ਹੱਥ ਵੀ ਜੋੜ ਰਿਹਾ ਕਿ ਤੁਸੀਂ ਹਿੱਟਾ ਨਾ ਚਲਾਓ ਪਰ ਨਹੀਂ ਉਹਨਾਂ ਨੇ ਹੱਥ ਇੱਕ ਵਾਰੀ ਵੀ ਨਹੀਂ ਮੰਨੀ ਨਹੀਂ ਮੌਕਾ ਦੇਖਣ ਨਹੀਂ ਮੌਕਾ ਇੱਕ ਵਾਰੀ ਦੇਖ ਕੇ ਗਈ ਉਸ ਤੋਂ ਬਾਅਦ ਨਹੀਂ ਗਈ ਉਸ ਜਲਾ ਦੇ ਸਾਹਮਣੇ ਵੀ ਉਹਨਾਂ ਨੇ ਤੇਰੇ ਹੱਥ ਤੋਂ ਪਾਈ ਹੋਈ ਅਸੀਂ ਕਾਰਵਾਈ ਚਾਹੁੰਦੇ ਹਾਂ ਅਸੀਂ ਕਾਰਵਾਈ ਚਾਹੁੰਦੇ ਹਾਂ ਕਿ ਜਿੰਨੇ ਬੰਦੇ ਸਾਰੇ ਇੱਕ ਠੀਕ ਬਸ ਸਾਡੇ ਦੇਖੋ ਇਹੀ ਅਪੀਲ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ ਮੇਰਾ ਨਾਮ ਕਰਨੈਲ ਸਿੰਘ ਆ ਜੀ ਮੈਂ ਗੁਆਡੀ ਆ ਅਸੀਂ ਕੰਮ ਤੋਂ ਆਏ ਸਾਂ ਤੇ ਅਸੀਂ ਮਤਲਬ ਉਸ ਟਾਈਮ ਇਹਨਾਂ ਦੇ ਛਡਾ ਛੁਟਾ ਲੱਗ ਗਿਆ ਘਰੇ ਆ ਕੇ ਜਿਹੜੀ ਇਹਨਾਂ ਵਾਰਦਾਤ ਕੀਤੀ ਆ ਤੇ ਚਲੋ ਬੱਚੇ ਲੜੇ ਸੀ ਗਲੀ ਦੇ ਤੇ ਭਾਜੀ ਸਾਡੇ ਨਾਲ ਖੜੇ ਇੱਥੇ ਖੜੇ ਮੈਂ ਵੀ ਆ ਕੇ ਖੜ ਗਿਆ ਤੇ ਇਹ ਇਹਨਾਂ ਨੂੰ ਘਰੋਂ ਕੁੱਟ-ਕੱਟ ਕੇ ਤੇ ਉਹ ਸਾਹਮਣੇ ਜਿਹੜੇ ਜਿਹਨਾਂ ਦੇ ਬੱਚੇ ਨਾਲ ਹੋਈ ਸੀ ਉਹਨਾਂ ਦੇ ਘਰੇ ਬੈਠੇ ਸੀ ਤੇ ਇਹਨਾਂ ਇਹੀ ਕਿਹਾ ਵੀ ਸੜੀ ਮੱਲੇ ਦੀ ਗੱਲ ਸੀ ਬੱਚੇ ਲੜੇ ਸੀ ਅਸੀਂ ਮਤਲਬ ਬਾਹਰੋਂ ਬੰਦੇ ਕੋ ਲਿਆ ਕੇ ਤੁਸੀਂ ਕਿਉਂ ਖਲੋਰ ਸੀਗੀ ਵੀ ਅਸੀਂ ਆਪੇ ਮੱਲੇ ਵਾਲੇ ਰਲ ਕੇ ਆਪੇ ਫੈਸਲਾ ਕਰ ਲੈਂਦੇ ਜੇ ਇਹਦੀ ਗਲਤੀ ਹੈ ਉਹਨੂੰ ਕਹਿ ਦਿੰਦੇ ਤੇ ਬਾਹਰ ਬਾਹਰ ਤੇ ਉਹਨਾਂ ਨੇ ਅੰਦਰੋਂ ਕਹਿੰਦੇ ਕਿਹੜਾ ਗਾਲ ਕੱਢ ਕੇ ਕਹਿੰਦੇ ਵੀ ਕਿਹੜਾ ਤੁਸੀਂ ਕੌਣ ਜੇ ਕਿਹੜਾ ਬਾਹਰੋਂ ਆਇਆ ਹਾਂ ਇਦਾਂ ਬਹੁਤ ਗਲਤ ਬੋਲੇ ਜੀ ਬਹੁਤ ਗਲਤ ਬੋਲੇ ਤੋਂ ਇਹਨਾਂ ਦੇ ਬੇਟੇ ਨੇ ਕਿਹਾ ਵੀ ਤੂੰ ਡੈਡੀ ਮੇਰੇ ਨੂੰ ਗਾਲਾਂ ਕਉ ਕੱਢਦਾ ਉਹ ਇਹ ਇਹਨਾਂ ਦੇ ਹੱਥੀਂ ਪੈ ਗਏ ਇਹਨਾਂ ਦਾ ਵਿੱਚ ਕੋਈ ਰੋਲ ਨਹੀਂ ਸੀ ਪਹਿਲਾਂ ਤੇ ਮੁੜ ਕੇ ਇਹ ਇਹਨਾਂ ਨੂੰ ਚਲੋ ਉਹਨਾਂ ਨੂੰ ਪਰੇ ਕੀਤਾ ਇਹਨਾਂ ਨੂੰ ਪਰੇ ਕੀਤਾ ਤੇ ਉਹ ਫਿਰ ਡੈਪੀਟਾਂ ਬਾਹਰ ਲਾ ਪਏ ਇਹਨਾਂ ਦੇ ਘਰੇ ਮੈਨੂੰ ਕਹਿ ਸਕਦੇ ਵੀ ਫੈਸਲੇ ਦੌਰਾਨ ਇਹ ਸਾਰੀ ਲੜਾਈ ਆ ਫੈਸਲਾ ਜਿਹੜੇ ਮਹੱਲੇ ਦੇ ਵਿੱਚ ਹੀ ਹੋਇਆ ਜੀ ਤੁਸੀਂ ਮੌਕੇ ਤੇ ਸੀਗੇ ਹਾਂ ਤੇ ਮੁੜ ਕੇ ਉਹ ਚਲੇ ਗਏ ਫਿਰ ਜ਼ਿਆਦਾ ਬੰਦੇ ਲੈ ਕੇ ਆ ਗਏ ਆ ਕਾਫੀ ਬੰਦੇ ਆ ਗਏ ਜੀ 25 30 ਬੰਦੇ ਉਹਨਾਂ ਨੇ ਫਿਰ ਜੋ ਇਟਾਂ ਮਾਰਨ ਲੱਗਿਆ ਕਿਸੇ ਨੂੰ ਨਹੀਂ ਵੇਖਿਆ ਗਵਾਂਡੀਆਂ ਦੇ ਘਰਾਂ 'ਚ ਵੀ ਵੱਜੀਆਂ ਤੇ ਬੱਚੇ ਇਹਨਾਂ ਦੇ ਇਹਨਾਂ ਦੇ ਅੰਦਰ ਵਾਰ ਲੇ ਤੇ ਮੁੜ ਕੇ ਇਹਨਾਂ ਵੀ ਫਸਾਤ ਤੋਂ ਕੀ ਕਰਦੇ ਵੀ ਜੇ ਬੂਹੇ ਤੋੜਨ ਲੱਪੇ ਤੇ ਇਹਨਾਂ ਵੀ ਫੇਟਾਂ ਮਾਰੀਆਂ ਜਿਨ੍ਹਾਂ ਦੇ ਜਿਹੜੇ ਨੇੜੇ ਜਿਹੜੇ ਹਾਂ ਉਹ ਪੂਰੇ ਦੇ ਰਹਿਣ ਵਾਲੇ ਕਿਤੇ ਹੋਰ ਨਹੀਂ ਉਹ ਘੋਰਦੇ ਰਹਿਣ ਦੇ ਵਾਲੇ ਆ ਜੀ ਉਹ ਘੋਰਦੇ ਰਹਿਣ ਵਾਲੇ ਬੁਲਾਏ ਉਹਨਾਂ ਦੇ ਉਹਨਾਂ ਦੇ ਕੋਈ ਰਿਸ਼ਤੇਦਾਰ ਆ ਜਾਂ ਸਾਝ ਵਾਲੇ ਆ ਪਤਾ ਨਹੀਂ ਕੌਣ ਸੀਗੇ ਜਿਹੜੇ ਜਿਨ੍ਹਾਂ ਨਾਲ ਇਹਨਾਂ ਦੇ ਬੱਚੇ ਦਾ ਪੁੱਛਦੀ ਬੱਚੇ ਲੜੇ ਆ ਜੀ ਹਾਂ ਜੀ ਕਿਹਨੂੰ ਨਜਾਇਜ਼ ਹੋਈ ਹੈ ਬਿਲਕੁਲ ਨਜਾਇਜ਼ ਹੋਈ ਆ ਜੀ ਕਿਸੇ ਦੇ ਘਰੇ ਆ ਕੇ ਇਦਾਂ ਹਮਲਾ ਨਹੀਂ ਕਰਨਾ ਚਾਹੀਦਾ ਚਲੋ ਇਹਨਾਂ ਦੇ ਫੇਰ ਇਕੱਠਿਆਂ ਰਹਿਣਾ ਮੈਂ ਜਿਹੜੇ ਬਾਹਰੋਂ ਆ ਕੇ ਕੰਮ ਕਰਕੇ ਕੋਈ ਨੁਕਸਾਨ ਹੋ ਜਾਂਦਾ ਹੈ ਬ ਵੜਦੇ ਤਾਂ ਇਹ ਨਹੀਂ ਸੀ ਵੱਤ ਸਕਦੇ ਜੀ ਪੁਲਿਸ ਆਇਆ ਇਹਨਾਂ ਨੇ ਫੋਨ ਕੀਤਾ ਫਿਰ ਪੁਲਿਸ ਆਈ ਉਹ ਵੇਖ ਕੇ ਮੌਕਾ ਚਲੇ ਗਿਆ ਕਾਰਵਾਈ ਹਲੇ ਤਾਂ ਕੀਤੀ ਕੋਈ ਤਾਂ ਕੋਈ ਕਾਰਵਾਈ ਨਹੀਂ ਹੋਈ ਬਸ ਗਏ ਆ ਕਿੜਾ ਕੁੜਾ ਮਾਰ ਕੇ ਆ ਗਏ ਅਜੇ ਕੋਈ ਕਾਰਵਾਈ ਨਹੀਂ ਹੋਈ ਜੀ ਇਹ ਮੈਟਰ ਹੈਗਾ ਜੀ ਇਹ ਦੋਨੋਂ ਦਾ ਘਰ ਗਲੀ ਵਿੱਚ ਉਸੂਗੀ ਦਾ ਨਗਰ ਟਾਵਰ ਲਾਈਨ ਥਲੇ ਨਾ ਘਰ ਆਇਆ तकरीबन ਕਿੰਨੀ ਕਿੰਨੀ ਗੱਲ ਲੱਗੀ ਹੈ ਇਹ ਰਾਤ ਨੂੰ ਤਕਰੀਬਨ ਰਾਤ ਨੂੰ ਦਰਮਿਆਨ ਆਪਾਂ ਨੂੰ ਮੈਸੇਜ ਆਇਆ ਸੀ ਕਿ ਕੋਈ ਝਗੜਾ ਹੋ ਰਿਹਾ ਥੇ ਜਿਸ ਤੇ ਮੌਕੇ ਤੇ ਪਹੁੰਚ ਕੇ ਦੇਖਿਆ ਤੇ ਤੋ ਵੀ ਜਦੋਂ ਚਲੇ ਉੱਤਰੂੜੇ ਚੱਲੇ ਜੀ ਇਹ ਇਹ ਗ੍ਰਾਮ ਆਪਾਂ ਨੂੰ ਪਿਲਰ ਉਸ ਟਾਈਮ ਕੋਈ ਲੜਾਈ ਝਗੜਾ ਨਹੀਂ ਹੋ ਰਿਆ ਸੀਗਾ ਸਿਰਫ ਬੈਸਬਾਜੀ ਹੋ ਰਹੀ ਸੀ ਉਹ ਦੋਨਾਂ ਤਰ੍ਹਾਂ ਦੀ ਹੂੰ ਹੂੰ ਤੇ ਉਹ ਸੱਚ ਆਹ ਲਗਵਾ ਆਮਨੇ ਸਾਹਮਨੇ ਘਰ ਆ ਥੋੜਾ ਜਿਹਾ ਫਾਸਲੇ ਦੇ ਨਾਲ ਇੱਕ ਪਾਸੇ ਪ੍ਰਦੀਪ ਕੁਮਾਰ ਇੱਕ ਪਾਸੇ ਰਾਜਿੰਦਰ ਗੌਰ ਦਾ ਘਰ ਆ ਰਿਹਾ ਇਹ ਕੋਈ ਜੋ ਸਾਡੇ ਸਾਹਮਣੇ ਗੱਲ ਆਈ ਹੈਗੀ ਆਨ ਗਨ ਪੁੱਛ ਕੋੜਾ ਕੋਈ ਸਾਹਮਣਾ ਨਾ ਕਰ ਕੋਈ ਮਦਬੁਦੀ ਹੋਰ ਤੇ ਨਹੀਂ ਜਿਨ੍ਹਾਂ ਨੂੰ ਪ੍ਰਦੀਪ ਕੁਮਾਰ ਦੀ ਫੈਮਲੀ ਜਿਹੜੀ ਹੈਗੀ ਆ ਉਹ ਕਦੇ ਸਾਰੇ ਤਕਰੀਬ ਮੱਲੇ ਦੇ ਰਾਜ ਮਿਲ ਕੇ ਰੋਟੀ ਪਾਣੀ ਨਿਖਵਾ ਦਿੰਦੇ ਹਣੇ ਹਾਂਜੀ ਤੇ ਉਹਨਾਂ ਲੜਕੀ ਉਹਨਾਂ ਉਹ ਜਿਹੜੀ ਉਹ ਲੇਡੀ ਸੀ ਕਿ ਉਹਦੇ ਰਾਜ ਉਹਨੇ ਤੇ ਕੋਰੀਆਂ ਕੇ ਜਾਂਦੀ ਹੁੰਦੀ ਸੀ ਉਸ ਦਿਨ ਕਰਦੇ ਉਹਨਾਂ ਨੂੰ ਕੋਈ ਕੰਮ ਹੁਣਾਇਆ ਬੁਟੀਕਾਂ ਤੋਂ ਮਿਲਾਂ ਕਰਤਾਣਾ ਵੀ ਅਸੀਂ ਕਿਤੇ ਚੱਲੇ ਆ ਜਾਂ ਕੋਈ ਕਾਰਨ ਹੋਊਗਾ ਤੇ ਉਹਨਾਂ ਕਰਕੇ ਥੋੜੀ ਉਹਨੂੰ ਭੇਜਤਾਂ ਨੇ ਉਹ ਗੱਲ ਤੋਂ ਉਹਨਾਂ ਨੇ ਜਿਹੜਾ ਪ੍ਰਦੀਪ ਕੁਮਾਰ ਤੇ ਫੈਮਲੀ ਨੂੰ ਗੁੱਸਾ ਕੀਤਾ ਵੀ ਇਹ ਤਾਂ ਮੰਦਭੁੱਦੀ ਹੈਗੀ ਵੀ ਨਹੀਂ ਖੁਸ਼ਹਿਣਾ ਚਾਹੀਦਾ ਬਸ ਐਸੀ ਟਕਰਾਰ ਦੇ ਵਿੱਚ ਉਹਨਾਂ ਦੀ ਬੈਸਟ ਬਾਈ ਹੋ ਗਈ ਇਹ ਜਿਹੜਾ ਲਾਚੜਾ ਹੋ ਗਿਆ ਸੱਪਾਂ ਦੋਨੇ ਧਿਰਾਂ ਦੇ ਲੱਗਿਆ ਮੂੰਹਲੀ ਆਈ ਨਾ ਅਮਲ ਰਾ ਗਈ ਉਹਨਾਂ ਦੀ ਅੱਜ ਜਿਹਦੇ ਵਿੱਚ ਬਲੈਂਟ ਸੱਪ ਆਈਆਂ ਨੇ ਪਰ ਉਧਰ ਦੇ ਘਰ ਦਾ ਪਰਿਵਾਰ ਇੱਕ ਜਿੰਨੇ ਜਿਹੜਾ ਇੱਕ ਜੈਨ ਸਾ ਉਹ ਬਿਮਾਰ ਵੀ ਸੀ ਕਹਿੰਦੇ ਘਰ ਦੇ ਅੰਦਰ ਵਰਕੇ ਉਹਨਾਂ ਦਾ ਕੁੱਟਮਾਰ ਕੀਤੀ ਹਾਰ ਦੀ ਪ੍ਰੋਬਲਮ ਆਇਆ ਛਾਰ ਵੀ ਲੈ ਕੇ ਗਏ ਕੋਈ ਚਾਕੂ ਵਗੈਰਾ ਮਾਰਨ ਦੀ ਕੋਸ਼ਿਸ਼ ਆਹੋ ਜੀ ਤਫ਼ਤੀਸ਼ ਦੇ ਵਿੱਚ ਕੋਈ ਕੈਮਰਾ ਸੀਸੀਟੀਵੀ ਫੁਟੇਜ ਕੰਗਾਲ ਦੇ ਕੋਈ ਆਪਾਂ ਜਿਹਾ ਹੋ ਜੀ ਵੀ ਇੱਕ ਕੋਈ ਹੋਵੇਗਾ ਤੁਹਾਨੂੰ ਜੀ ਸਾਹਮਣੇ ਜਿਹੜੇ ਰਿਕਾਰਡਿੰਗ ਆਪਾਂ ਕੋਈ ਲੋਕਾਂ ਵੱਲੋਂ ਹਮਲਾ ਕੀਤਾ ਗਿਆ ਦੱਸਿਆ ਜਾ ਰਿਹਾ ਕਿ ਉਸੇ ਮੌਕੇ ਤੇ ਗਲੀ ਤੇ ਇਹ ਵੇਲੇ ਕੋਈ ਮਾੜੀ ਮੋੜੀ ਲੜਾਈ ਵੀ ਹੈ ਕਿ ਲੋਕ ਇਕੱਠੇ ਹੋਏ ਨੇ ਉਹ ਦੱਸਿਆ ਜੀ ਕਿ ਕਿੰਨੇ ਕੁਝ ਲੋਕ ਆਏ ਬਾਹਰੋਂ ਆਏ ਵੀ ਆ ਕੇ ਇਹਨਾਂ ਦੇ ਘਰ ਤੇ ਹਮਲਾ ਕੀਤਾ ਪਿੱਟਾਂ ਵਾਰੀਆਂ ਇਹ ਸੀ ਤੱਕ ਤੋੜ ਦਿੱਤਾ ਗਿਆ ਸੁਲਹਾ ਲ ਇਹੋ ਜੀ ਨਾਲ ਰਿਪੋਰਟ ਚ ਕੋਈ ਗੱਲ ਨਹੀਂ ਦਿਖਾਈ ਇਹੋ ਜੀ ਖਾਸ ਦੇ ਵਿੱਚ ਆਪਣੇ ਸਾਹਮਣੇ ਕੋਈ ਗੱਲ ਨਹੀਂ ਆਈ ਬਾਕੀ ਉਹਨਾਂ ਨੇ ਫੁਟੇਜ ਕਢਾ ਰਹੇ ਨੇ ਜੇ ਕੁਝ ਗੱਲ ਸਾਹਮਣੇ ਆਈ ਵੀ ਉਹ ਦੇ ਕੋਲ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵਾ ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ ਵੀ ਉਸ ਤੋਂ ਬਾਅਦ ਹੀ ਸਾਡੇ ਤੇ ਹਮਲਾ ਕੀਤਾ ਗਿਆ ਮੌਕੇ ਤੇ ਪੁਲਿਸ ਨੇ ਪਰ ਨਹੀਂ ਮੌਕੇ ਤੇ ਕੋਈ ਪਹੁੰਚ ਕੇ ਸੀ ਵੀ ਉਸ ਟਾਈਮ ਉਸ ਤੋਂ ਬਾਅਦ ਤਾਂ ਕੋਈ ਗੱਲ ਨਹੀਂ ਆਈ ਕੁਸਤਾਬਾ ਦਾ ਦੋਨੇ ਤਰ੍ਹਾਂ ਸਮਝਾ ਕੇ ਘਰੇ ਭੇਜ ਦਿੱਤਾ ਸੀ ਇਹ ਹੁਣ ਜੇ ਕਿਸੇ ਨੂੰ ਸਰਟੀਫਿਕੇਟ ਵੱਜੀ ਆਪਣਾ ਜਾ ਕੇ ਇਲਾਜ ਕਰਾਉਣਾ ਹੈ ਕਾਰਬੋਈ ਐਮੋਲ ਵਿੱਚ ਜਾਂਦੀ ਹੈ ਹੁਣ ਤੱਕ ਕਿਸੇ ਤੇ ਆਹ ਕਾਰਬੀ ਦੋਨੇ ਤਰ੍ਹਾਂ ਦਾ ਆਪਾਂ ਥੋੜਾ ਜਿਹਾ ਟਾਈਮ ਦੇ ਰਹੇ ਆ ਥੋੜਾ ਜਿਹਾ ਐਮੋਲ ਆ ਮਿਲ ਗਈ ਆਪਾਂ ਆ ਜਿਹੜਾ ਰਪਵਾ ਤੇ ਆਪਾਂ ਬੁਲਾ ਕੇ ਟੈਸਟ ਕੀਤੀ ਹੈ ਹਾਂ ਜੀ ਉਹ ਮੰਦੀ ਕਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿਉਂਕਿ ਘਰ ਤੇ ਪਹਿਲਾਂ ਵੀ ਹਮਲਾ ਹੋ ਚੁੱਕਾ ਘਰ ਦੇ ਬੱਚੇ ਵੀ ਸੱਨੇ ਹੋਏ ਨੇ ਤੇ ਕੋਈ ਉਹਨਾਂ ਨੂੰ ਕੋਈ ਬਹੁਤ ਦੋਨੇ ਤਰ੍ਹਾਂ ਨੂੰ ਬੁਲਾ ਰਹੇ ਆ ਆਪਾਂ ਹੀ ਜੋ ਸਾਹਮਣੇ ਗਾਰੇ ਤਫਤੀਸ਼ ਚ ਆਏਗੀ ਕੈਮਰਾ ਫੁਟੇਜ ਦੇ ਅਕ हुआ प कार्य कार्याली ठीक